ਸਤਿ ਸ਼੍ਰੀ ਅਕਾਲ ਜੀ, Jindabad Tv ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੀਆਂ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ। ਚਿੱਟੇ ਨਾਲ ਫੜੀ ਗਈ ਅਮਰਦੀਪ ਕੌਰ ਦੀ ਜ਼ਮਾਨਤ ਰੱਦ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੁਤਿਨ ਦੇ ਕਰੀਬੀ ਨੇਤਾ ਦੇ ਖੁਦ ਨੂੰ ਮਾਰੀ ਗੋਲੀ, ਕੁਝ ਘੰਟੇ ਪਹਿਲਾਂ ਹੀ ਰਾਸ਼ਟਰਪਤੀ ਨੇ ਖੋਇਆ ਸੀ ਮੰਤਰੀ ਅਹੁਦਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੰਜਾਬ 'ਚ ਵੱਡੇ ਕੱਪੜਾ ਕਾਰੋਬਾਰ ਦਾ ਕਤਲ, ਸ਼ੋਰੂਮ ਬਾਹਰ ਸ਼ਰੇਆਮ ਗੋਲੀਆਂ ਨਾਲ ਭੁੰਨਿਆ, ਲਾਰੈਂਸ ਗੈਂਗ ਨੇ ਲਈ ਜ਼ਿੰਮੇਵਾਰੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਨਕਲੀ ਬੰਦੂਕ ਤੋਂ ਚੱਲ ਗਈ ਅਸਲੀ ਗੋਲੀ, ਫਿਲਮ ਦੇ ਸੈੱਟ ਤੇ ਹੀ ਨਿਕਲ ਗਈ ਸੀ ਸੁਪਰਸਟਾਰ ਦੇ ਪੁੱਤ ਦੀ ਜਾਨ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਛੁੱਟੀ ਤੇ ਆਏ ਫੌਜੀ ਨੇ ਚੁੱਕਿਆ ਖੌਫਨਾਕ ਕਦਮ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੰਜਾਬ 'ਚ ਬੈਲ ਗੱਡੀਆਂ ਦੀ ਦੌੜਾਂ ਕਰਵਾਏਗੀ ਸਰਕਾਰ, ਕੈਬਨਿਟ ਦੀ ਬੈਠਕ 'ਚ ਕਈ ਅਹਿਮ ਫੈਸਲਿਆਂ ਤੇ ਲੱਗੀ ਮੋਹਰ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਦਿੱਲੀ ਤੋਂ ਲੰਡਨ ਜਾ ਰਹੀ ਫਲਾਈਟ ਅਚਾਨਕ ਹੋਈ ਲਾਪਤਾ, ਵਿੱਚ ਅਸਮਾਨ ਫਸੇ ਲੋਕ, ਬਾਰਾਂ ਘੰਟਿਆਂ ਬਾਅਦ ਮਿਲਿਆ ਜਹਾਜ਼। ਅਗਲੀ ਖਬਰ ਦੀ ਗੱਲ ਕਰਦੇ ਹਾਂ। ਆਮ ਆਦਮੀ ਪਾਰਟੀ ਦੇ ਰਾਜ 'ਚ ਕਾਨੂੰਨ ਵਿਵਸਥਾ ਚੌਪਟ, ਅਦਾਕਾਰ ਤਾਨੀਆ ਦੇ ਪਿਤਾ ਦੇ ਹਾਲ ਜਾਣਨ ਲਈ ਮੋਗਾ ਹਸਪਤਾਲ ਪਹੁੰਚੇ ਕਾਂਗਰਸ ਪ੍ਰਧਾਨ ਰਾਜਾ ਵੜਿੰਗ, ਸਰਕਾਰ ਤੇ ਵਰੇ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪਾਕਿਸਤਾਨ ਵਿੱਚ ਪਾਲਤੂ ਸ਼ੇਰ ਦਾ ਕਹਿਰ, ਮਾਲਕ ਗ੍ਰਿਫਤਾਰ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਚੁੱਪ ਰਹਿ, ਤੂੰ ਸ਼ਰਾਬ ਪੀ ਕੇ ਉਲਟਾ ਸਿੱਧਾ ਬੋਲ ਰਿਹਾ ਹੈ, ਪੁਲਿਸ ਮੁਲਾਜ਼ਮ ਦਾ ਐਸਐਚਓ ਬੀਬੀ ਨਾਲ ਪਿਆ ਪੇਚਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਸੀਐਮ ਭਗਵੰਤ ਮਾਨ ਦੀ ਵਿਆਹ ਦੀ ਵਰ੍ਹੇਗੰਢ, ਪਤਨੀ ਨੇ ਸਾਂਝੀ ਕੀਤੀ ਪੋਸਟ, ਕਿਹਾ ਵਿਆਹ ਦੀ ਤੀਜੀ ਵਰ੍ਹੇਗੰਢ ਮੁਬਾਰਕਾਂ ਮੇਰੇ ਹਮਸਫਰ ਨੂੰ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਬਠਿੰਡਾ 'ਚ ਢਲਦੀ ਸ਼ਾਮ ਪਿਸਤੌਲ ਦੀ ਨੋਕ ਤੇ ਲੁੱਟੇ ਵੀਹ ਲੱਖ ਰੁਪਏ, ਪੁਲਿਸ ਜਾਂਚ ਵਿੱਚ ਜੁਟੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਬਿਕਰਮ ਸਿੰਘ ਮਜੀਠੀਆ ਦੇ ਸਰਕਾਰ ਦੀ ਬਾਜ ਅੱਖ, ਬੈਰਕ 'ਚ ਲਗਾਏ ਗਏ ਸੀਸੀਟੀਵੀ, ਸੀਐਮ ਮਾਨ ਵੀ ਰੱਖ ਰਹੇ ਨੇ ਨਜ਼ਰ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਇਸ ਸਮੇਂ 'ਚ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ।